ਜੀ ਯੂਟਿਊਬ ਫੈਮਿਲੀ ਨੂੰ, ਮੇਰੀ ਪਿਆਰੀ ਪਿਆਰੀ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਆਜੋ ਤੁਹਾਨੂੰ ਦਿਖਾਈਏ, ਅੱਜ ਇੱਕ ਅਸੀਂ ਛੋਟੀ ਜਿਹੀ ਕੁੜੀ ਨੂੰ ਇੱਕ ਗਿਫਟ ਲਿਆਂਦੀ ਆ, ਪਰ ਗਿਫਟ ਤਾਂ ਕਾਹਦੀ ਲੈ ਕੇ ਆਂਦੀ ਆ, ਉਹਨੇ ਸਾਰੀ ਪ੍ਰੈਸ ਦਾ ਬੁਰਾ ਹਾਲ ਕਰਤਾ। ਲੱਗੀ ਹੋਈ ਆ ਪ੍ਰੈਸ ਕਰਨ, ਇਹ ਵੋ ਫਲਾਣਾ। ਇੱਕ ਪ੍ਰੈਸ ਲਿਆ ਕੇ ਦਿੱਤੀ ਸੀ ਉਹਨੂੰ ਛੋਟੀ ਜਿਹੀ ਸੀ, ਆਪਣੇ ਕੱਪੜੇ ਖੁਦ ਕਰ ਲਿਆ ਕਰ ਤੂੰ। ਆ ਲਓ ਜੀ, ਆਓ ਦਿਖਾਈਏ। ਆ ਲਓ ਜੀ, ਦਿਖਾਓ। ਆ ਲਓ ਜੀ, ਨਿੱਕੀ ਜਿਹੀ ਪ੍ਰੈਸ ਲਿਆ ਕੇ ਦਿੱਤੀ ਆ। ਇਹ ਆਹ ਪ੍ਰੈਸ ਆ, ਇਹਨੂੰ ਗਿਫਟ ਕਰੀ ਸੀਗੀ। ਪੈਕਿੰਗ ਤਾਂ ਖੋਲ੍ਹਦੀ ਇਹਨੇ। ਆਹ ਦੇਖੋ ਕਿੰਨਾ ਖਲਾਰਾ ਪਾਤਾ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਆਪਣੇ ਕੱਪੜਿਆਂ ਦਾ। ਤੇ ਉਹਦੀ ਪਰੇ ਮੰਮਾ ਵੀ ਖੜ੍ਹੀ ਆ, ਉਹ ਬੋਲਦੀ ਪਈ ਆ, ਤੂੰ ਇੰਨਾ ਖਲਾਰਾ ਕਾਹਤੇ ਪਾਤਾ? ਆ ਲਓ ਜੀ, ਇਹਦੇ ਵਾਸਤੇ ਪ੍ਰੈਸ। ਹਾਂਜੀ, ਦਿਖਾਓ ਰਿਧੀਮਾ। ਉਹ ਦੇਖੀਂ, ਹੱਥ ਨਾ ਜਲਾ ਲਈਂ। ਸੋਹਣੀ ਆ ਪ੍ਰੈਸ। ਗਿਫਟ ਕਿਹਨੇ ਦਿੱਤੀ ਆ?
ਨਾਨੂ।
ਨਾਨੂ ਨੇ। ਸਤਿ ਸ਼੍ਰੀ ਅਕਾਲ ਤਾਂ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾਡੀ ਲਾਡਲੀ ਛੋਟੀ ਜਿਹੀ ਬਹੁਤ ਪਿਆਰੀ ਆ ਸਾਨੂੰ, ਹੁਣ ਤਾਂ ਵੱਡੀ ਹੋਈ ਜਾਂਦੀ ਆ। ਤੇ ਆਹ ਦੇਖ ਲਓ, ਇਹਨੇ ਹੁਣ ਪ੍ਰੈਸ ਲੱਗੀ ਆਪਣੀਆਂ ਫਰਾਕਾਂ ਕਰਨ ਸੋਹਣੀਆਂ ਸੋਹਣੀਆਂ। ਉਹ ਸੁੱਚ ਲਾਇਆ ਹੈ ਇੱਧਰ। ਇਹ ਨਿੱਕੀ ਜਿਹੀ ਲਿਆ ਕੇ ਦਿੱਤੀ ਹੈ, ਇਹ 'ਚ ਮੈਨੂੰ ਲੱਗਦਾ ਪਾਣੀ ਵੀ ਪੈਂਦਾ। ਦਿਖਾਈਂ ਕਿੱਥੇ ਪਾਣੀ ਪੈਂਦਾ?
ਇੱਥੇ ਪੈਂਦਾ।
ਹਾਂ, ਆਹ ਦੇਖ ਲਓ, ਖਲਾਰਾ ਹੀ ਖਲਾਰਾ ਪਾਤਾ। ਹੁਣ ਮੈਂ ਕਿਹਾ ਅੱਗੇ ਮੇਰਾ ਸਰੀਰ ਨਹੀਂ ਠੀਕ, ਤੇ ਉਹ ਹੁਣ ਉਹਦੀ ਮੰਮਾ ਨੂੰ ਉਹਦੀ ਅਲਮਾਰੀ ਸਵਾਰਨ ਲੱਗੀ, ਕਹਿੰਦੀ ਇੰਨਾ ਗਾਹ ਪਾਤਾ ਤੂੰ, ਬੋਲਣ ਲੱਗੀ ਸੀ। ਮੈਂ ਕਿਹਾ ਚੱਲ ਬੋਲਣਾ, ਛੋਟੀ ਆ, ਬੱਚੀ ਆ, ਕੋਈ ਗੱਲ ਨਹੀਂ। ਤੇ ਆਹ ਕਿੱਟਾਂ ਕੁੱਟਾਂ ਸੀਗੀਆਂ ਇਹਦੀਆਂ, ਉਹ ਕਹਿੰਦੀ ਲੁਕੋ ਕੇ ਰੱਖੀਆਂ ਸੀ, ਮੈਨੂੰ ਦੇ, ਮੈਂ ਆਪਣੇ ਕੰਮ 'ਤੇ ਜਾਣਾ ਹੁੰਦਾ, ਨਾਲ ਲੈ ਜੂੰਗੀ ਕਿੱਟ ਇਹਦੀ ਮੰਮੀ ਕਹਿੰਦੇ। ਆਹ ਲਿਆ ਕੇ ਦਿੱਤੀਆਂ ਸੀ ਇਹਨੂੰ ਕਿੱਟਾਂ ਵਗੈਰਾ। ਤੇ ਆਹ ਸੂਟ ਲਿਆ ਕੇ ਦਿੱਤਾ ਸੀ ਜਿਹੜਾ ਪਾਇਆ, ਤੁਹਾਨੂੰ ਵਲੌਗ ਬਣਾ ਕੇ ਵੀ ਦਿਖਾਇਆ ਸੀ। ਤੇ ਹੁਣ ਇਹ ਪ੍ਰੈਸ ਕਰਦੀ। ਪਾਣੀ ਵੀ ਪੈਂਦਾ ਇਹ 'ਚ?
ਹਾਂਜੀ।
ਕਿੱਥੇ ਪੈਂਦਾ ਪੁੱਤ?
ਇੱਥੇ। ਜੇ ਕਿਸੇ ਨੂੰ ਪਤਾ ਵੀ ਇਹਦੇ ਤੇ ਪਾਣੀ ਕਿਵੇਂ ਪੈਂਦਾ ਤਾਂ ਸਾਨੂੰ ਪਲੀਜ਼ ਜ਼ਰੂਰ ਦੱਸਿਓ।
ਇਹ ਕਹਿੰਦੀ ਮੈਨੂੰ ਇੰਨਾ ਨਹੀਂ ਪਤਾ, ਛੋਟੀ ਬੱਚੀ, ਵੀ ਇਹਦੇ ਪਾਣੀ ਕਿਵੇਂ ਪੈਂਦਾ, ਇਹਦੇ ਕਿੱਥੇ ਪੈਂਦਾ।
ਕਿਉਂਕਿ ਬਾਕਸ ਵੀ ਨਾਨੀ ਹੁਣਾਂ ਨੇ ਸੁੱਟਤਾ ਨਾ।
ਬਾਕਸ ਸਿੱਟਤਾ ਵਿੱਚ, ਪਤਾ ਨਹੀਂ ਇਹਨੇ ਆਉਂਦੀ ਸਾਰ। ਇਹ ਆਹ ਦੇਖੋ, ਇਹ ਗਰਮ ਆ। ਇਹ ਇੱਥੇ ਪਾਣੀ ਕਿੱਥੇ ਪੈਂਦਾ? ਇਹ ਆਹ ਚੀਜ਼ 'ਚ ਪੈਂਦਾ ਮੈਨੂੰ ਲੱਗਦਾ। ਇਹ ਇਹਦੇ ਵਿੱਚ ਆਹ ਪਾਣੀ ਪੈ ਕੇ ਚੱਲਦੀ ਆ। ਇਹਨੇ ਤਾਂ ਪਹਿਲਾਂ ਸਾਰੀ ਉਹ ਖੋਲ੍ਹਤੀ ਸੀ। ਖੋਲ੍ਹ ਕੇ ਦਿਖਾਈਂ ਕਿੱਦਾਂ ਖੋਲ੍ਹਤੀ ਸੀ। ਮੈਂ ਤਾਂ ਕਿਹਾ ਸ਼ਾਇਦ ਤੂੰ ਖਰਾਬ ਹੀ ਕਰਤੀ ਭਾਈ। ਤੇ ਇਹ ਮਿੰਟ ਲਾਉਂਦੀ ਆ ਚੀਜ਼ ਖਰਾਬ ਕਰਨੇ ਨੂੰ ਵੀ। ਤੇ ਹੁਣ ਉਹ ਦੇਖੇ, ਇਹਦੇ ਕੱਪੜੇ ਕਹਿੰਦੇ ਇੰਨੇ ਸੋਹਣੇ ਪਏ, ਤੂੰ ਪਾਉਂਦੀ ਨਹੀਂ ਹੈਗੀ, ਕਾਹਤੇ ਨਹੀਂ ਪਾਉਂਦੀ? ਆਪਣੇ ਪਸੰਦ ਦੇ ਕੱਪੜੇ ਪਾਉਂਦੀ ਆ ਬਸ ਜਿਹੜਾ ਹੋਵੇ। ਤੇ ਉਹ ਥੱਲੇ ਡਿੱਗ ਗਈ ਕਿੱਟ, ਉੱਪਰ ਰੱਖ ਦੋ ਚੱਕ ਕੇ। ਇਹ ਆਹ ਲਓ ਜੀ, ਉੱਪਰ ਰੱਖਤੀ। ਤੇ ਆਹ ਪ੍ਰੈਸ ਆ ਹੁਣ। ਇਹ ਕੀ ਕਰਨ ਲੱਗੀ ਆ? ਆਹ ਲਓ, ਮੈਂ ਤਾਂ ਕਿਹਾ ਤੂੰ ਖੋਲ੍ਹ ਹੀ ਦਿੱਤੀ ਪ੍ਰੈਸ, ਆਹ ਡੁੰਡੀ ਜਿਹੀ ਉਹ ਬਣਾਤੀ, ਹਾਏ ਮੈਂ ਮਰ ਜਾਵਾਂ। ਹੱਥਾਂ 'ਚ ਲੈ ਕੇ ਆਂਦੀ ਆ, ਹੁਣੇ ਥੋੜ੍ਹਾ ਟਾਈਮ ਹੀ ਹੋਇਆ। ਇਹਨੂੰ ਛੋਟੀ ਛੋਟੀਆਂ ਗਿਫਟਾਂ ਲਿਆ ਕੇ ਦੇ ਦਿੰਦੇ ਆ ਵੀ ਚੱਲ ਤੂੰ ਆਪਣਾ ਖੁਦ ਕੰਮ ਕਰ ਲੈ ਹੁਣ। ਫਿਰ ਉਹ ਵੱਡੀ ਪ੍ਰੈਸ ਸੀਗੀ ਤੇ ਵੱਡੀ ਪ੍ਰੈਸ ਕਰਕੇ, ਵੱਡੀ ਪ੍ਰੈਸ ਤੋਂ ਹੁੰਦੀ ਨਹੀਂ ਸੀ, ਇਸ ਕਰਕੇ ਅਸੀਂ ਤਾਂ ਕੰਮ ਹੀ ਖਤਮ ਕਰਤਾ ਵੀ ਆਹ ਚੱਕ ਆਪਣੀਆਂ ਕਰੀ ਚੱਲ। ਹੋਰ ਕੀ ਕਰਨਾ, ਉਹ ਬਲੈਕ ਕਮੀਜ਼ ਵੀ ਕਰ। ਬਲੈਕ ਕਮੀਜ਼ ਨੂੰ ਬਹੁਤ ਵਲ ਪਏ ਨੇ। ਤੇ ਮੈਨੂੰ ਕਹਿੰਦੀ ਹੁੰਦੀ ਸੀ, ਨਾਨੀ ਮੰਮਾ ਪ੍ਰੈਸ ਕਰ ਦਿਓ, ਪ੍ਰੈਸ ਕਰ ਦਿਓ। ਮੇਰੇ ਤੋਂ ਤਾਂ ਭਾਈ ਹੁੰਦੀ ਨਹੀਂ ਸੀ ਪ੍ਰੈਸ। ਤੇ ਹੁਣ ਆਪਣੇ ਜਾਣੀ ਬੱਚਾ ਕੱਪੜੇ ਆਪ ਕਰ ਸਕਦਾ, ਛੋਟੀ ਜਿਹੀ ਪ੍ਰੈਸ ਆ, ਹੈ ਨਾ, ਵੱਧ ਘੱਟ। ਵੈਸੇ ਤਾਂ ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਪਤਾ ਸਮਝਦਾਰ ਬਹੁਤ ਆ, ਬਹੁਤ ਜ਼ਿਆਦਾ।
ਹੈ ਨਾ, ਤਾਂ ਮੈਨੂੰ ਸਮਝਾ ਦਿੰਦੀ ਹੁੰਦੀ ਆ, ਨਾਨੀ ਜੀ ਇੰਗਲਿਸ਼ ਸਕੂਲ 'ਚ ਪੜ੍ਹਦੇ ਆ ਬੱਚੇ, ਮੈਨੂੰ ਇੰਗਲਿਸ਼ ਘੱਟ ਆਉਂਦੀ ਆ, ਨਾਨੀ ਜੀ ਆਹ ਇਸ ਤਰ੍ਹਾਂ ਆ, ਇਸ ਤਰ੍ਹਾਂ। ਹੁਣ ਦੇਖ ਲਓ ਖਲਾਰਾ ਕਿੱਦਾਂ ਪਾਤਾ। ਉਹਦੀ ਮੰਮੀ ਇੱਧਰ ਆਈ ਹੋਈ ਸੀਗੀ, ਉਹਨੇ ਜਾਣਾ ਸੀ ਨਾ, ਆਹ ਫਰਾਕ ਸ਼ਾਇਦ ਪਾਊਗੀ ਇਹ, ਇੱਧਰੋਂ ਲੈ ਕੇ ਚੱਲੀ ਆ। ਉਹ ਸੋਹਣੇ ਸੋਹਣੇ ਕੱਪੜੇ ਪਏ ਨੇ, ਲੈ ਇੱਕ ਆਹ ਪਿਆ ਕਿੰਨਾ ਸੋਹਣਾ, ਲੈ, ਹੈਂ, ਪਾਉਂਦੀ ਨਹੀਂ ਹੈਗੀ, ਲੈ। ਤੇ ਇੰਨਾ ਖਲਾਰਾ ਪਾ ਦਿੰਦੀ ਆ ਇਹ ਆ ਕੇ ਇੱਧਰੋਂ। ਇੱਕ ਉਹ ਪੇਟੀ ਦੇ ਵੀ ਪਈ ਹੈ ਨਾ, ਕਿੰਨਾ ਸੋਹਣਾ ਕਲਰ ਪਿਆ। ਕਿਤਾਬਾਂ ਕਤੂਬਾਂ ਕਿੱਦਾਂ ਰੱਖੀਆਂ ਹੋਈਆਂ ਨੇ। ਤੇ ਹੁਣ ਪ੍ਰੈਸ ਦਾ ਤਾਂ ਕਰਿਆ ਪਿਆ, ਉਹ ਤੇ ਪਈਆਂ ਕੀ ਪਿਆ ਉਹ ਐਲਬਮ ਵੀ ਕੱਢ ਕੇ ਕਹਿੰਦੀ ਸੀ ਮੈਂ ਲੈ ਕੇ ਜਾਣੀ ਆ, ਪਰ ਇੱਥੇ ਹੀ ਰੱਖਤੀ ਇਹਨੇ। ਤੇ ਆਹ ਦੇਖ ਲਓ ਪ੍ਰੈਸ ਦਾ ਕੀ ਕਰਤਾ ਇਹਨੇ, ਕਰਤੀ ਵਧੀਆ ਬਣਦੀ ਹੈ, ਹੋ ਰਹੀ ਹੈ ਪ੍ਰੈਸ, ਹੋ ਰਹੀ ਹੈ। ਉਹ ਦੇਖੋ ਲਾਈ ਹੋਈ ਆ ਆਪਣੀ ਉਹਦੇ ਪਰ। ਆਹ ਦੇਖੋ, ਹੈ ਨਾ, ਕਿੰਨੀ ਸੋਹਣੀ ਤੇ ਬਣਾ। ਇਹ ਨਾਨਾ ਜੀ ਨੇ ਲਿਆ ਕੇ ਆਂਦੀ ਸੀ। ਮੈਂ ਕਿਹਾ ਨਾਨਾ ਜੀ ਵੀ ਆ ਗਏ ਕੰਮ ਤੋਂ। ਹਾਂ, ਉਹਦੇ ਝੋਲਾ ਫੜਿਆ ਹੋਇਆ, ਵਰਦੀ ਪਾਈ ਹੋਈ ਆ, ਯੂਨੀਫਾਰਮ ਉਹਨਾਂ ਨੇ, ਹੈ ਨਾ। ਅੱਜ ਗੱਡੀ ਵੀ ਲੈ ਕੇ ਆਏ ਸੀ, ਮੈਂ ਤਾਂ ਬੜਾ ਮਸਤੀ ਕਰੀ ਗੱਡੀ ਵਿੱਚ। ਆ ਮੈਨੂੰ ਲੱਗਦਾ ਤਰਾਂ ਤੁਰਾਂ ਵੀ ਲੈ ਕੇ ਆਏ ਨੇ, ਸਾਰਾ ਕੁਛ। ਹਾਂ ਲੈ, ਕੀ ਲੈ ਕੇ ਆਏ ਇਹਦੇ ਵਾਸਤੇ?
ਰਸਮਲਾਈ।
ਓ ਵਾਓ, ਰਸਮਲਾਈ। ਲੈ ਫਿਰ ਹੁਣ ਤਾਂ ਖਾਊਗੀ, ਤੁਹਾਨੂੰ ਰਸਮਲਾਈ ਵੀ ਦਿਖਾਈ। ਉਹਨੇ ਤਾਂ ਰੱਖਤੀ ਪ੍ਰੈਸ ਫਟਾਫਟ ਪਰੇ, ਮਾਰੀ ਚੱਕ ਕੇ। ਲੈ ਰਸਮਲਾਈ ਵੀ ਨਾਨੂ ਲਿਆ ਕੇ ਦਿੱਤੀ ਆ। ਵਾਹ ਜੀ ਵਾਹ।
Thank you ਨਾਨੂ ਜੀ।
ਲੈ ਜੀ ਰਸਮਲਾਈ ਖਾ, ਆ ਜਾਓ ਤੁਸੀਂ ਵੀ ਖਾ ਲਓ ਰਸਮਲਾਈ ਰੀਦੀ ਮਾਂ ਦੇ ਕੋਲ। ਹੁਣ ਨਾਨਾ ਜੀ ਉਹਦੇ ਕਹਿੰਦੇ ਡੋਲ੍ਹ ਨਾ ਲਈਂ ਪੁੱਤ, ਧਿਆਨ ਨਾਲ ਖਾ, ਅਸੀਂ ਤਾਂ ਇਹ ਬੜੀ ਲਾਡਲੀ ਰੱਖੀ ਹੋਈ ਆ। ਆ ਲਓ ਜੀ, ਹਜੇ ਪਤਾ ਸਾਨੂੰ ਕੀ ਕਹਿੰਦੀ ਆ, ਮੈਨੂੰ ਸਕੂਟਰੀ ਵੀ ਲੈ ਕੇ ਦਿਓ। ਮੈਂ ਕਿਹਾ ਬਾਈ ਹਜੇ ਇੰਨੀ ਪਹੁੰਚ ਨਹੀਂ ਸਕੂਟਰੀ ਲੈਣੀ, ਤੂੰ ਪੜ੍ਹ ਲੈ ਪੁੱਤ, ਕੋਈ ਗੱਲ ਨਹੀਂ, ਤੈਨੂੰ ਬੱਸ ਲਾਈ ਹੋਈ ਆ ਸਕੂਲ ਦੇ ਵਿੱਚ, ਛੱਡ ਜਾਂਦੀ ਆ, ਲੈ ਜਾਂਦੀ ਆ। ਇਹ ਵਾਹ ਜੀ, ਤਾੜੀਆਂ ਹੋ ਜਾਣ। ਹਾਂਜੀ, ਟੇਸਟੀ ਆ। ਸਾਨੂੰ ਤਾਂ ਪੁੱਛ ਲੈ ਯੂਟਿਊਬ ਫੈਮਿਲੀ ਮੇਰੀ ਨੂੰ, ਮੇਰੀ
ਯੂਟਿਊਬ ਫੈਮਿਲੀ ਵਾਸਤੇ ਆਪਾਂ ਅਲੱਗ ਕੱਪ ਲੈ ਕੇ ਆਵਾਂਗੇ, ਜਦ ਤੁਸੀਂ ਸਾਡੀ ਸਪੋਰਟ ਕਰੋਗੇ, ਮੋਨੀਟਾਈਜ਼ ਕਰੋਗੇ ਚੈਨਲ ਉਦੋਂ।
ਵਾਹ ਜੀ ਵਾਹ, ਲੈ ਖਾਣ ਲੱਗੀ, ਸਾਨੂੰ ਵੀ ਨਹੀਂ ਪੁੱਛੀ, ਦੇਖ ਲਓ, ਉਹਦੀ ਮਾਂ ਵਿਚਾਰੀ ਲੱਗੀ ਆ। ਉਹਦੇ ਕਹਿੰਦੀ ਸਹੀ ਗੱਲ ਆ, ਕਿੰਨਾ ਗਾਹ ਪਾਇਆ। ਇਹ ਤਾਂ ਇਸ ਤਰ੍ਹਾਂ ਹੀ ਗਾਹ ਪਾਉਂਦੀ ਆ। ਤੇ ਹੁਣ ਇਹ ਵਧੀਆ। ਤੇ ਬਾਕੀ ਤੁਸੀਂ ਭਾਈ ਸਪੋਰਟ ਜ਼ਰੂਰ ਕਰਿਆ ਕਰੋ ਸਾਡੀ, ਸਾਨੂੰ ਜਿੱਦਾਂ ਦੇ ਬਲੌਗ ਆਉਂਦੇ ਆ, ਮੈਂ ਤਾਂ ਉਸ ਤਰ੍ਹਾਂ ਦੇ ਪਾ ਦਿੰਦੀ ਆ। ਤੁਹਾਡੀ ਆਪਣੀ Pammi Dhaliwal. ਨਹੀਂ ਪੁੱਤ, ਖਾ ਲਾ ਤੂੰ, ਕੋਈ ਗੱਲ ਨਹੀਂ। ਤੇ ਸਪੋਰਟ ਕਰਿਆ ਕਰੋ ਸਾਡੀ ਇੱਕ ਦੂਜੇ ਦੀ। ਤੁਸੀਂ ਮੇਰੀ ਯੂਟਿਊਬ ਫੈਮਿਲੀ ਬਹੁਤ ਪਿਆਰੀ ਆ। ਧੀਆਂ ਦਾ ਸਤਿਕਾਰ ਕਰੋ, ਧੀਆਂ ਨੂੰ ਪਿਆਰ ਕਰੋ। ਤੇ ਜਦੋਂ ਵਿਆਹ ਕੇ ਤੋਰ ਦਿੰਦੇ ਆਪਾਂ ਧੀਆਂ, ਸਹੁਰੇ ਵੀ ਸਤਿਕਾਰ ਕਰਨ, ਉਹ ਵੀ ਤੁਹਾਡੀਆਂ ਧੀਆਂ ਹੀ ਹੁੰਦੀਆਂ ਨੇ, ਬਹੂਆਂ ਨਾ ਸਮਝਿਆ ਕਰੋ, ਠੀਕ ਆ ਨਾ। ਜਿਹਨੇ ਧੀ ਦੇ ਦਿੱਤੀ, ਸਮਝ ਲਓ ਸਭ ਕੁਝ ਦੇ ਦਿੱਤਾ। ਤੇ ਕੁੜੀਆਂ ਨੂੰ ਵਿਚਾਰੀਆਂ ਨੂੰ ਨਾ ਜਿਹੜੇ ਛੱਡ ਦਿੰਦੇ ਨੇ, ਬਹੁਤ ਗਲਤ ਗੱਲ ਆ, ਛੱਡਿਆ ਨਾ ਕਰੋ, ਠੀਕ ਆ ਨਾ। ਪਿਆਰ ਮੁਹੱਬਤ ਨਾਲ ਰੱਖਿਆ ਕਰੋ ਵਿਚਾਰੀ। ਕੋਈ ਗਲਤੀਆਂ ਹੋ ਵੀ ਜਾਂਦੀਆਂ, ਸੋਲਵ ਕਰ ਲਿਆ ਕਰੋ। ਉਹਨਾਂ ਦੇ ਮਾਂ ਬਾਪ ਆ ਕੇ ਸਮਝਾ ਦੇਣ, ਦੋਨਾਂ ਨੂੰ ਮਿਲਾ ਦਿਓ ਜੋੜੀ ਨੂੰ, ਠੀਕ ਆ ਨਾ, ਵੀ ਬੱਚਿਓ ਕੋਈ ਗੱਲ ਨਹੀਂ, ਤੇਰੇ ਤੋਂ ਗਲਤੀ ਹੋਈ ਆ, ਤੇਰੇ ਤੋਂ ਗਲਤੀ। ਉਹਨਾਂ ਨੂੰ ਮਤਲਬ ਕਿ ਵੀ ਐਸੇ ਮੁਕਾਮ ਤੱਕ ਨਾ ਛੱਡੋ ਵੀ ਉਹ ਤਲਾਕ ਤੱਕ ਗੱਲਾਂ ਚੱਲ ਜਾਣ, ਹੈ ਨਾ। ਮਨਾਓ ਪਿਆਰ ਨਾਲ, ਬਾਰ-ਬਾਰ ਬੁਲਾਓ, ਪਿਆਰ ਪਾਓ ਬੱਚੇ ਦਾ, ਪਾਓ ਉਹਦੇ ਮਾਂ ਬਾਪ ਵਿੱਚ, ਵੀ ਉਹ ਇੱਕ ਹੋ ਜਾਣ ਬਸ। ਮੇਰੀ ਇਹੀ ਆ ਤੁਹਾਡੇ ਮੂਹਰੇ ਬੇਨਤੀ ਵੀ ਧੀਆਂ ਦਾ ਸਤਿਕਾਰ ਕਰੋ, ਸਹੁਰੇ ਵੀ ਕਰਨ, ਮਾਂ ਬਾਪ ਵੀ ਕਰਨ, ਪਿਓ ਵੀ ਕਰੇ, ਭਰਾ, ਸਾਰੇ ਇੱਕ ਦੂਜੇ, ਭੈਣ ਭਾਈ ਇੱਕ ਦੂਜੇ ਪਿਆਰ ਕਰੋ। ਇਹ ਸੋਹਣੀਆਂ ਹੁੰਦੀਆਂ, ਇਹ ਬਹਾਰ ਆਪਣੇ ਵਿਹੜੇ ਦੀਆਂ ਧੀਆਂ, ਹੈ ਨਾ। ਮੈਂ ਤਾਂ ਇਹੀ ਕਹਿੰਦੀ ਹਾਂ।
ਮੇਰੇ ਨਾਨੀ ਜੀ ਨੂੰ ਸਪੋਰਟ ਕਰਿਓ।
ਜਲਦ ਤੋਂ ਜਲਦ ਇਹਨਾਂ ਦਾ ਚੈਨਲ ਮੋਨੀਟਾਈਜ਼, ਇਹਨਾਂ ਨੂੰ ਐਨ ਚੜ੍ਹਾਈਆਂ ਤੱਕ ਪਹੁੰਚਾ ਦਿਓ, ਫਿਰ ਤੁਹਾਨੂੰ ਅਸੀਂ ਪਾਰਟੀ ਦੇਵਾਂਗੇ।
ਹਾਂਜੀ, ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਕੋਈ ਗਲਤੀ ਸਲਤੀ ਹੋ ਗਈ ਤੁਹਾਡੀ ਪੰਮੀ ਤੋਂ ਨਾ, ਮੈਨੂੰ ਮਾਫ ਕਰ ਦਿਓ। ਕੋਈ ਬੋਲਿਆ ਹੋਇਆ ਵਿੱਚ ਸੋਹਣੇ ਸੋਹਣੇ ਕਮੈਂਟ ਕਰ ਦਿਓ ਵਧੀਆ ਜੇ। ਤੇ ਮੈਂ ਚੈਨਲ ਬਣਾਇਆ ਹੋਇਆ ਆਪਣੀ ਇਹ ਦੋਹਤੀ ਕਰਕੇ, ਇਹਨੂੰ ਮੈਂ ਪੜ੍ਹਾਉਣਾ ਲਿਖਾਉਣਾ, ਅੱਗੇ ਪਹੁੰਚਾਉਣਾ ਬਹੁਤ, ਤੇ ਕੋਈ ਕੋਰਸ ਕਰਾਉਣਾ ਇਹਦੇ ਵਾਸਤੇ। ਤੇ ਵੀ ਇਹ ਇੰਨੇ ਕੁ ਜੋਗਾ ਮੈਨੂੰ ਬਸ ਕਰ ਦਿਓ ਵੀ ਮੈਂ ਬੱਚੀ ਦੀ ਖਾਤਰ ਚੈਨਲ ਬਣਾਇਆ। ਮੇਰਾ ਤਾਂ ਕੋਈ ਸ਼ੌਂਕ ਨਹੀਂ ਸੀ ਚੈਨਲ ਬਣਾਉਣ ਦਾ। ਮੈਂ ਕਿਹਾ ਚਲੋ ਬਣਾ ਲੈਂਦੇ ਹਾਂ, ਘਰ ਵਿਹਲੇ ਰਹਿੰਦੇ ਹਾਂ ਤੇ ਕੰਮ ਮੇਰੇ ਤੋਂ ਹੁੰਦਾ ਨਹੀਂ, ਨਿਗਾਹ ਮੇਰੀ ਘੱਟ ਆ ਬਹੁਤ ਜ਼ਿਆਦਾ। ਤੇ ਮੈਂ ਪਹਿਲਾਂ ਸਟੀਚਿੰਗ ਦਾ ਕੰਮ ਕਰਦੀ ਸੀ, ਬੁਟੀਕ ਸੀਗੀ, ਉਹ ਬੰਦ ਹੋ ਗਈ, ਫਿਰ ਮੇਰਾ ਆਪਰੇਸ਼ਨ ਹੋ ਗਿਆ। ਹੁਣ ਮੈਂ ਵਿਹਲੀ ਨਹੀਂ ਸੀ ਰਹਿ ਸਕਦੀ, ਮੈਂ ਚੈਨਲ ਬਣਾ ਲਿਆ। ਤੇ ਹੌਸਲਾ ਦਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ, ਗਲਤ ਨਾ ਕਰਿਓ ਕੋਈ, ਹੈ ਨਾ। ਤੁਸੀਂ ਹੌਸਲਾ ਜ਼ਰੂਰ ਦਿਆ ਕਰੋ, ਠੀਕ ਆ ਜੀ। ਤੇ ਬਾਕੀ ਤੁਹਾਡੀ ਆਪਣੀ Pammi Dhaliwal, ਸਤਿ ਸ਼੍ਰੀ ਅਕਾਲ ਜੀ। ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ। ਮੇਰੇ YouTube family ਸੋਹਣੀ ਸੋਹਣੀ, ਮੇਰੇ ਬੱਚਿਆਂ ਨੂੰ, ਮੇਰੇ ਧੀਆਂ ਪੁੱਤਾਂ ਜਿਹੜੇ ਮੇਰੀ ਸਪੋਰਟ ਕਰਦੇ ਆ, ਮੈਂ ਦਿਲੋਂ ਤੁਹਾਨੂੰ ਮਤਲਬ ਕਿ ਵੀ ਦੁਆਵਾਂ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਬਾਏ।